ਕਲਵਰੀ ਪੈਂਟੀਕੋਸਟ ਚਰਚ ਦਾ ਮੁੱਖ ਪ੍ਰਚਾਰਕ ਹਾਂ। ਇਹ GOOD FRIDAY ਦੀ ਜਿਹੜੀ ਸ਼ੋਭਾ ਯਾਤਰਾ ਅੱਜ ਕੱਢੀ ਗਈ ਹੈ, ਤੋ ਇਸ ਦਿਨ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਦੇ ਉੱਤੇ ਚਾੜ੍ਹ ਦਿੱਤਾ ਗਿਆ ਸੀ, ਉਹਨਾਂ ਹੱਥਾਂ ਪੈਰਾਂ 'ਚ ਕਿੱਲ ਠੋਕ ਦਿੱਤੇ ਗਏ ਔਰ ਪ੍ਰਭੂ ਯਿਸੂ ਮਸੀਹ ਤੀਸਰੇ ਦਿਨ, ਈਸਟਰ ਵਾਲੇ ਦਿਨ, ਐਤਵਾਰ, ਮੁਰਦਿਆਂ ਵਿੱਚੋਂ ਜੀ ਉੱਠੇ ਨੂੰ ਈਸਟਰ ਦਾ ਦਿਨ ਕਰਕੇ ਕਿਹਾ ਜਾਂਦਾ। ਤੋ ਇਸ ਦਿਨ ਪ੍ਰਭੂ ਯਿਸੂ ਮਸੀਹ ਨੇ ਆਪਣੀ ਜਾਨ ਦੇ ਕੇ ਇਹ ਸਾਬਤ ਕੀਤਾ ਕਿ ਉਹ ਸਮੂਹ ਜਾਤੀ ਨੂੰ, ਸਮੂਹ ਲੋਕਾਂ ਨੂੰ, ਸਭ ਲੋਕਾਂ ਨੂੰ ਉਹ ਪਿਆਰ ਕਰਦੇ ਆ ਔਰ ਉਹਨਾਂ ਨੇ ਆਪਣੀ ਜਾਨ ਪੂਰੇ ਸੰਸਾਰ ਦੇ ਲਈ ਦਿੱਤੀ ਹੈ। ਹਰ ਇੱਕ ਜਨ ਦੇ ਲਈ ਉਹਨਾਂ ਆਪਣੀ ਜਾਨ ਦਿੱਤੀ ਹੈ, ਆਪਣਾ ਖੂਨ ਵਹਾਇਆ। ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਦੇ ਜੀਵਨ ਦੇ ਬਾਰੇ ਪੜ੍ਹਦੇ ਹਾਂ, ਉਹਨਾਂ ਦੀ ਜੀਵਨੀ ਦੇ ਬਾਰੇ, ਉਹਨਾਂ ਦੇ ਉਪਦੇਸ਼ ਪੜ੍ਹਦੇ ਹਾਂ, ਉਹਨਾਂ ਨੇ ਇੱਕੋ ਹੀ ਉਪਦੇਸ਼ ਦਿੱਤਾ ਕਿ ਆਪਣੀ ਜ਼ਿੰਦਗੀ ਵਿੱਚ ਸ਼ਾਂਤੀ ਰੱਖੋ, ਭੈੜੇ ਕੰਮ ਨਾ ਕਰੋ, ਨਸ਼ੇ ਨਾ ਕਰੋ, ਗਲਤ ਲੋਕਾਂ ਨਾਲ ਸੰਗਤੀ ਨਾ ਕਰੋ, ਗਲਤ ਨਾ ਹੋਵੋ। ਤੋ ਮੈਂ ਸਮਾਜ ਨੂੰ ਵੀ ਇਹ ਇੱਕ ਨਮਰ ਬੇਨਤੀ ਕਰੂੰਗਾ ਕਿ ਚੰਗੇ ਕੰਮ ਕਰੋ, ਪ੍ਰਭੂ ਦੇ ਨਾਲ ਜੁੜੋ, ਨਸ਼ੇ ਨਾ ਕਰੋ, ਖੂਨ ਖਰਾਬਾ ਨਾ ਕਰੋ, ਕਿਸੇ ਦਾ ਖੂਨ ਨਾ ਬਹਾਓ। ਤੋ ਮੇਰਾ ਇਹ ਇੱਕ ਨਮਰ ਜਿਹੜਾ ਹੈ ਤੁਹਾਡੇ ਅੱਗੇ ਇਹ ਨਮਰ ਇੱਕ ਬੇਨਤੀ ਹੋਏਗੀ ਕਿ ਤੁਸੀਂ ਕੀ ਕਰਨਾ ਹੈ, ਭਲਾਈ ਦੇ ਜਿੰਨੇ ਕੰਮ ਹੋ ਸਕੇ ਵੱਧ ਤੋਂ ਵੱਧ ਭਲਾਈ ਦੇ ਕੰਮ ਕਰਨਾ। ਜਿਸ ਤਰ੍ਹਾਂ ਇਹ ਸਾਡਾ ਦੇਸ਼ ਹੈ, ਇਹਦੇ ਵਿੱਚ ਸਭ ਜਨ ਜਾਤੀ, ਸਭ ਲੋਕ ਵਸਦੇ ਨੇ, ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ, ਫਾਰਸੀ, ਅਸੀਂ ਸਾਰੇ ਭਾਈ ਭਾਈ ਹਾਂ। ਔਰ ਇੱਕ ਪ੍ਰਾਰਥਨਾ ਵੀ ਕਰਾਂਗੇ ਕਿ ਅਸੀਂ ਇਸ ਦੇਸ਼ ਵਿੱਚ ਰਲ ਕੇ ਰਹੀਏ, ਸ਼ਾਂਤੀ ਰੱਖੀਏ, ਹੋ ਸਕੇ ਜਿੰਨਾ ਹੋ ਸਕੇ ਭਲੇ ਦੇ ਕੰਮ ਕਰੀਏ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਭਲਾਈ ਦੇ ਕੰਮ ਦੇ ਲਈ, ਇਨਸਾਨ ਦੀ ਮੁਕਤੀ ਲਈ ਆਪਣੀ ਜਾਨ ਦਿੱਤੀ ਹੈ। ਤੋ ਮੈਂ ਜਵਾਨਾਂ ਦੇ ਅੱਗੇ ਵੀ ਅਪੀਲ ਕਰੂੰਗਾ ਕਿ ਉਹ ਇਹ ਗੈਂਗਸਟਰਵਾਦ ਜੋ ਹੈ, ਨਸ਼ਿਆਂ ਨੂੰ ਛੱਡ ਕੇ, ਲੜਾਈ ਝਗੜੇ ਨੂੰ ਛੱਡ ਕੇ, ਖੂਨ ਖਰਾਬੇ ਨੂੰ ਛੱਡ ਕੇ ਪ੍ਰਭੂ ਦੇ ਨਾਲ ਜੁੜ ਜਾਓ, ਕਿਉਂਕਿ ਪ੍ਰਭੂ ਦੇ ਨਾਮ ਵਿੱਚ ਹੀ ਸ਼ਾਂਤੀ ਹੈ ਔਰ ਪ੍ਰਭੂ ਹੀ ਤੁਹਾਨੂੰ ਇੱਕ ਅੱਛੀ ਸੇਧ ਦੇ ਸਕਦਾ ਹੈ, ਅੱਛੀ ਜ਼ਿੰਦਗੀ ਦੇ ਸਕਦੇ ਨੇ, ਅੱਛਾ ਰਾਹ ਤੁਹਾਨੂੰ ਦਿਖਾ ਸਕਦੇ ਨੇ।
ਸਾਰਿਆਂ ਨੂੰ ਜੈ ਮਸੀਹ ਦੀ ਜੀ। ਅੱਜ ਅਸੀਂ ਜੋ ਸਲੀਬੀ ਯਾਤਰਾ ਕੱਢੀ ਹੈ ਕਲਵਰੀ ਪੈਂਟੀਕਾਸਟਲ ਚਰਚ ਤੋਂ ਲੈ ਕੇ ਬਾਈਪਾਸ ਹੁੰਦੀ ਹੋਈ ਵਾਪਸ ਫਿਰ ਦੁਬਾਰਾ ਕਲਵਰੀ ਪੈਂਟੀਕਾਸਟਲ ਚਰਚ ਦੇ ਵਿੱਚ ਆ ਕੇ ਖਤਮ ਹੋਈ ਹੈ। ਅੱਜ ਦੇ ਦਿਨ ਅਸੀਂ ਜਿੰਨੇ ਵੀ ਪੰਜਾਬ ਦੇ ਵਾਸੀ ਹਨ ਜਾਂ ਪੰਜਾਬ ਤੋਂ ਬਾਹਰ ਹਨ, ਉਹਨਾਂ ਨੂੰ ਇਹ ਸੰਦੇਸ਼ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਇਸ ਦੁਨੀਆ ਦੇ ਉੱਤੇ ਆਏ, ਉਹਨਾਂ ਨੇ ਸਾਡੇ ਸਾਰਿਆਂ ਦੇ ਲਈ ਆਪਣੀ ਜਾਨ ਦਿੱਤੀ। ਉਹਨਾਂ ਨੇ ਜਾਨ ਦੇ ਕੇ ਸਾਡੇ ਸਾਰਿਆਂ ਦੇ ਬਚਾਅ ਦੇ ਲਈ, ਸਾਡੇ ਸਾਰਿਆਂ ਦੇ ਪਾਪਾਂ ਤੋਂ ਮੁਕਤੀ ਦੇ ਲਈ ਉਹਨਾਂ ਨੇ ਆਪਣੀ ਜਾਨ ਦੇ ਦਿੱਤੀ। ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਬੁਰੇ ਕੰਮਾਂ ਤੋਂ ਮੁੜੋ, ਭੈੜੇ ਰਾਹਾਂ ਤੋਂ ਮੁੜੋ। ਅਸੀਂ ਜੋ ਮਨੁੱਖ ਜਾਤੀ ਹੈ, ਚਾਹੇ ਕੋਈ ਹਿੰਦੂ, ਚਾਹੇ ਕੋਈ ਸਾਡਾ ਹਿੰਦੂ ਭਰਾ ਹੈ, ਚਾਹੇ ਕੋਈ ਸਿੱਖ ਭਰਾ ਹੈ, ਚਾਹੇ ਕੋਈ ਮੁਸਲਮ, ਕੋਈ ਵੀ ਧਰਮ ਤੋਂ ਰਿਲੇਟਡ ਹੈ, ਤੁਸੀਂ ਆਪਸ ਦੇ ਵਿੱਚ ਮਿਲ ਕੇ ਰਹੋ। ਅਸੀਂ ਸਾਰਿਆਂ ਨੇ ਇਸੇ ਜਗ੍ਹਾ 'ਤੇ ਪੰਜਾਬ ਦੇ ਵਿੱਚ ਰਹਿਣਾ ਹੈ ਅਤੇ ਇੱਕ ਦੂਸਰੇ ਦੇ ਅਸੀਂ ਭਾਈ ਭਾਈ ਹਾਂ।
ਅਸੀਂ ਇੱਕ ਦੂਸਰੇ ਦਾ ਸਾਥ ਦਈਏ, ਇੱਕ ਦੂਸਰੇ ਨੂੰ ਮਿਲ ਕੇ ਚੱਲੀਏ। ਅਗਰ ਕੋਈ ਦੁੱਖ ਵਿੱਚ ਹੈ, ਉਸ ਦੀ ਸਹਾਇਤਾ ਕਰੀਏ, ਅਗਰ ਕੋਈ ਸੁਖੀ ਹੈ ਤਾਂ ਉਸ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਈਏ। ਸਾਡਾ ਚਰਚ ਵੱਲੋਂ, ਸਾਰੀ ਸੰਗਤ ਵੱਲੋਂ ਇਹੀ ਸੁਨੇਹਾ ਜੀ, ਤੁਸੀਂ ਸਾਰੇ ਆਪਸ ਦੇ ਵਿੱਚ ਮਿਲ ਕੇ ਰਹੋ। ਅੱਜ ਦੇ ਦਿਨ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਕੋਈ ਵੀ ਭੇਦਭਾਵ ਨਹੀਂ ਕੀਤਾ, ਉਹਨਾਂ ਨੇ ਸਾਰਿਆਂ ਦੇ ਲਈ ਆਪਣੀ ਜਾਨ ਦਿੱਤੀ। ਅਸੀਂ ਅੱਜ ਦੀ ਯਾਤਰਾ ਦਾ ਇਹੀ ਮੁੱਖ ਸੰਦੇਸ਼ ਸੀ ਕਿ ਤੁਸੀਂ ਸਾਰੇ, ਅਸੀਂ ਸਾਰੇ ਜਿੰਨੇ ਵੀ ਇਸ ਪੰਜਾਬ ਦੇ ਵਿੱਚ ਰਹਿੰਦੇ ਹਾਂ, ਸਾਰੇ ਇੱਕ ਹਾਂ ਤੇ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਮੈਂ ਆਪਣੇ ਜਿੰਨੇ ਵੀ ਯੂਥ ਆ, ਜਵਾਨ ਆ, ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਨਸ਼ਿਆਂ ਤੋਂ ਮੁੜੋ, ਤੁਹਾਡੇ ਦਿਮਾਗ ਜੋ ਹਨ ਉਹ ਪ੍ਰਭੂ ਵੱਲ ਜਾਂ ਧਾਰਮਿਕ ਖਿਆਲਾਂ ਵੱਲ ਲੱਗਣ। ਤੁਸੀਂ ਖੇਡਾਂ, ਹੋਰ ਖੇਡਾਂ ਵਿੱਚ ਭਾਗ ਲਓ, ਪੰਜਾਬ ਦੀ ਤਰੱਕੀ ਦੇ ਵੱਲ ਤੁਰੋ, ਨਸ਼ਿਆਂ ਨੂੰ ਛੱਡ ਕੇ ਅੱਗੇ ਵਧਣ ਦਾ ਯਤਨ ਕਰੋ ਤੇ ਆਪਣੇ ਪਰਿਵਾਰ ਦੇ ਵਿੱਚ ਵੱਧ ਤੋਂ ਵੱਧ ਸਮਾਂ ਦਿਓ ਤਾਂ ਕਿ ਤੁਸੀਂ ਇਸ ਚੀਜ਼ ਦੇ ਵਿੱਚੋਂ ਉੱਭਰ ਕੇ ਬਾਹਰ ਆਓ ਤੇ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਬਰਕਤ ਦੇਵੇ।